ਆਹ ਦੇਖੋ, ਐਡੀ ਸਕਰੀਨ ਬਣਦੀ ਹੈਗੀ।
ਲੈ ਮਿੱਤਰੋ, ਦੇਖ ਸਕਦੇ ਹੋ। ਇੱਧਰ ਲੰਮੀ ਦਿਖਾਇਓ ਐਂ ਕਰਕੇ ਪੂਰਾ।
ਆਹ ਦੇਖ ਲਓ,
ਲੈ ਮਿੱਤਰੋ, ਦੇਖ ਸਕਦੇ ਹੋਗੇ ਸਭ ਤੋਂ ਵੱਧ ਵਿਕੀ।
ਬਾਬੇ ਦੀ ਕਿਰਪਾ ਨਾਲ ਬਾਈ, ਆਪਣੇ ਪੰਜਾਬੀ ਭਰਾਵਾਂ ਦੇ ਸਹਿਯੋਗ ਨਾਲ ਅਠਾਰਾਂ ਹਜ਼ਾਰ ਪਲੱਸ ਪਾਰਸਲ ਲੱਗ ਚੁੱਕਿਆ।
ਹਾਂਜੀ ਹਾਂਜੀ, ਹੂੰ,
ਡਰਾਈਵਰ ਭਰਾਵਾਂ ਦੇ ਫੋਨ ਬਹੁਤ ਆਏ ਵੀ ਤੁਸੀਂ ਅਗਰ ਨਾਈਟ ਵਿਜ਼ਨ ਦਾ ਮਾਸਕ ਮੋਟਰਸਾਈਕਲਾਂ ਨੂੰ ਦੇਤਾ, ਹਾਂ ਹਾਂ, ਵੀ ਸਾਡੇ ਵਾਸਤੇ ਵੀ ਕੋਈ ਚੀਜ਼ ਲੈ ਕੇ ਆਓ।
ਠੀਕ ਆ। ਇਹ ਮੋਟਰਸਾਈਕਲ ਵਾਲੇ ਵਾਸਤੇ ਹੈ ਜਿਹੜੀ ਮੰਨ ਮੰਨ ਠੀਕ ਹੈ ਜੀ,
ਇਹ ਤੋਂ ਬੈਸਟ ਚੀਜ਼ ਹੈ ਇਹ ਡਰਾਈਵਰ ਵੀਰਾਂ ਵਾਸਤੇ।
ਠੀਕ ਹੈ ਜੀ। ਤੁਸੀਂ ਚੈੱਕ ਕਰੋ ਬਾਈ ਕੁਆਲਿਟੀ ਹੈ ਨਾ, ਕਿੱਦਾਂ ਦੀ ਕੁਆਲਿਟੀ ਹੈਗੀ। ਲੈ ਵੀ ਐਚ ਡੀ ਵਿਜ਼ਨ ਆ ਇਹ।
ਇਹ ਐਚ ਡੀ ਵਿਜ਼ਨ ਚ ਇਹ ਵੀਰੇ ਐਂਡਰੋਇਡ ਹੈਗਾ।
ਠੀਕ ਆ। ਐਂਡਰੋਇਡ ਆ ਇਹ, ਕੁਆਲਿਟੀ ਐਚ ਡੀ ਪੂਰੀ।
ਹਾਂ, ਇਹ ਐਂਡਰੋਇਡ ਹੈਗਾ। ਕੁਆਲਿਟੀ ਵੀਰੇ ਫੁੱਲ ਐਚ ਡੀ ਹੈਗੀ। ਉਰੇ ਆ ਕੇ ਲੈ ਜਾ ਸਕਦਾ, ਕੋਈ ਗੱਲ ਨਹੀਂ, ਚੈੱਕ ਕਰਕੇ ਹਨਾ, ਜਦੋਂ ਅਗਲੇ ਤਸੱਲੀ ਹੋ ਗਈ ਫੇਰ ਅਗਲਾ ਲਿਜਾ ਸਕਦਾ, ਕੋਈ ਦਿੱਕਤ ਨਹੀਂ ਹੈਗੀ।
ਹਾਂ, ਠੀਕ ਹੈ ਜੀ।
ਹਾਂ,
ਲੈ ਵੀ ਮਿੱਤਰੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਆ ਗਈ, ਕਿਉਂਕਿ ਬਈ ਅੱਜ ਦੀ ਵੀਡੀਓ ਦੇ ਵਿੱਚ ਨਾ ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲੂਗਾ ਵੀ ਤੁਸੀਂ ਘਰੇ ਰਹਿ ਕੇ ਕੋਈ ਵੀ ਕੰਮ ਜਿਹੜਾ ਕਰ ਸਕਦੇ ਹੋਗੇ। ਜਿਹੜੇ ਮੇਰੇ ਵੀਰ ਕਹਿੰਦੇ ਵੀ ਸਾਡੇ ਕੋਲੇ ਕੋਈ ਕੰਮ ਨਹੀਂ ਹੈਗਾ ਨਾ, ਤਾਂ ਬਾਈ ਅੱਜ ਦੀ ਵੀਡੀਓ ਦੇ ਵਿੱਚੋਂ ਤੁਸੀਂ ਸਿੱਖ ਸਕਦੇ ਹੋ ਵੀ ਤੁਸੀਂ ਘਰੇ ਬੈਠ ਕੇ ਵੀ ਨਾ ਕੋਈ ਨਾ ਕੋਈ ਕੰਮ ਜਿਹੜਾ ਤੋਰ ਸਕਦੇ ਹੋਗੇ ਆਪਦੇ ਪਾਰਟ ਟਾਈਮ ਦੇ ਵਿੱਚ। ਕੀ ਗੱਲਬਾਤ ਹੈਗੀ, ਸਾਰੀ ਗੱਲਬਾਤ ਕਰ ਦਾਂਗੇ ਆਪਾਂ। ਅੱਜ ਪਹੁੰਚੇ ਹੋਏ ਆ ਬਾਈ ਸ਼ਹਿਰ ਲੌਂਗੋਵਾਲ ਦੇ ਵਿੱਚ ਤੇ ਬਾਈ ਹਰਮੇਸ਼ ਆਪਣੇ ਕੋਲੇ। ਬਾਈ ਹਰਮੇਸ਼ ਨੂੰ ਨਾ ਲਗਭਗ ਦੋ ਸਾਲ ਹੋ ਗਏ ਤੇ ਘਰੇ ਹੀ ਆਪਦਾ ਕੰਮ ਜਿਹੜਾ ਤੋਰਿਆ ਹੋਇਆ ਹੈਗਾ, ਯਾਨੀ ਕਿ ਵੀ ਘਰੇ ਹੀ ਦੁਕਾਨ ਖੋਲੀ ਪਈ ਹੈਗੀ। ਕੀ ਕੁਛ ਹੁੰਦਾ, ਸਾਰੀ ਗੱਲਬਾਤ ਕਰਦੇ ਬਾਈ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਵੀਰੇ। ਪਹਿਲਾਂ ਤਾਂ ਧੰਨਵਾਦ ਕਰਦਾ ਤੁਸੀਂ ਉਰੇ ਆਏ, ਪਹਿਲਾਂ ਥੋੜ੍ਹੀ ਤੁਸੀਂ ਆਪਣਾ ਰੀਲਾਂ ਬਣਾ ਕੇ ਗਏ, ਤੇ ਤਾਂ ਦੂਜਾ ਧੰਨਵਾਦ ਕਰਦੇ ਆਪਣੇ ਪੰਜਾਬੀ ਭਰਾਵਾਂ ਦਾ, ਜਿਨ੍ਹਾਂ ਨੇ ਮਤਲਬ ਦੇਸ਼ 'ਚ ਨਹੀਂ ਪ੍ਰਦੇਸ਼ ਵਿੱਚ ਵੀ ਆਪਣੇ ਆਰਡਰ ਲਗਾਏ ਨੇਗੇ।
ਠੀਕ ਆ ਜੀ। ਕੰਮ ਤਾਂ ਹਾਂਜੀ,
ਆਪਣੇ ਕੋਲੇ ਕਾਫੀ ਤਰ੍ਹਾਂ ਦੇ ਪ੍ਰੋਡਕਟ ਹੁੰਦੇ ਨੇ ਵੀਰੇ।
ਠੀਕ ਹੈ, ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਕੰਮ ਕਰਦੇ ਨੂੰ?
ਆਪਾਂ ਨੂੰ ਵੀਰੇ ਲਗਭਗ ਦੋ ਕੁ ਸਾਲ ਹੋ ਗਏ ਕੰਮ ਕਰਦੇ ਨੂੰ।
ਦੋ ਕੁ ਸਾਲ ਹੋ ਗਏ ਜੀ। ਠੀਕ ਹੈ ਜੀ,
ਹਾਂ, ਤੇ ਆਪਾਂ ਆਨਲਾਈਨ ਹੀ ਆਪਾਂ ਮਤਲਬ ਘਰੀ ਕੰਮ ਕਰ ਦਿਆਂਗੇ ਸਾਰੇ, ਮਤਲਬ ਪ੍ਰੋਡਕਟ ਆਪਾਂ ਭੇਜ ਦਿਆਂਗੇ।
ਠੀਕ ਹੈ ਜੀ। ਮਾਈਂਡ 'ਚ ਕਿਵੇਂ ਆਇਆ ਬਈ ਵੀ ਆਪਾਂ ਇਹ ਚੀਜ਼ ਕਰ ਲਈਏ ਯਾਰ, ਹਨਾ?
ਹਾਂਜੀ। ਗੱਲ ਇਹ ਹੈ ਵੀਰੇ ਹਨਾ, ਲੋੜ ਕਾਢ ਦੀ ਮਾਂ ਹੁੰਦੀ ਹੈਗੀ।
ਹਾਂ, ਸਹੀ ਗੱਲ ਹੈ ਜੀ।
ਆ ਜਿਹੜਾ ਤੁਸੀਂ ਘਰ ਦੇਖ ਰਹੇ ਹੋਗੇ, ਇਹ ਆਪਾਂ ਨੂੰ ਸਤਾਰਾਂ ਅਠਾਰਾਂ ਲੱਖ ਦਾ ਪਿਆ ਸੀਗਾ, ਤੇ ਕੁਝ ਪੈਸੇ ਹੈਗੇ ਸੀਗੇ, ਚਲੋ ਆਪਾਂ ਨੇ ਰਿਸ਼ਤੇਦਾਰਾਂ ਤੋਂ ਇੱਧਰ ਉੱਧਰ ਫੜ ਕੇ ਹਨਾ ਲੋਨ ਵਗੈਰਾ ਕਰਾ ਕੇ ਚੁਕਾਤਾ।
ਹਾਂਜੀ, ਠੀਕ ਹੈ ਜੀ। ਕੁਛ ਕਹਿ ਗਏ ਤੇ ਹੂੰ ਹਾਂਜੀ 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 ਹਾਂਜੀ, ਠੀਕ ਆ,
ਫਿਰ ਐਂ ਵੀ ਵੀ ਇੰਨੇ ਪੈਸੇ ਲਾਉਣੇ ਵੀ ਨਹੀਂ ਹਨਾ।
ਸਹੀ ਗੱਲ ਆ। ਕੰਮ ਕੀ ਸੀ ਵੈਸੇ ਆਪਣਾ ਪਹਿਲਾਂ? ਚਲੋ ਆਪਾਂ ਜੇ ਇਹ ਗੱਲਬਾਤ ਕਰੀਏ ਇਸ ਤੋਂ ਪਹਿਲਾਂ।
ਅ ਪਹਿਲਾਂ ਮੈਂ ਵੀਰੇ ਸੱਤ ਅੱਠ ਸਾਲ ਖੇਤੀ ਕੀਤੀ ਹੈ ਸਬਜ਼ੀ ਦੀ, ਉਹ ਵੀ ਆਪਾਂ ਠੇਕੇ ਤੇ ਜ਼ਮੀਨ ਲੈ ਕੇ ਕਰਦੇ ਸੀਗੇ।
ਸਬਜ਼ੀ ਦੀ। ਠੀਕ ਆ ਜੀ, ਯਾਨੀ ਕਿ ਆਪਦੀ ਜ਼ਮੀਨ ਨਹੀਂ ਹੈਗੀ ਸੀ।
ਹਾਂ ਹਾਂ, ਆਪਣੇ ਕੋਲੇ ਆਪਣਾ ਤਾਂ ਖੁੱਡ ਵੀ ਨਹੀਂ ਹੈਗਾ।
ਠੀਕ ਹੈ, ਚਲੋ ਕੋਈ ਗੱਲ ਨਹੀਂ।
ਹਾਂ, ਚਲੋ ਆਪਾਂ ਨੂੰ ਉਹ ਉਧਰ ਵਧੀਆ ਰਿਸਪੌਂਸ ਰਿਹਾ ਆਪਾਂ ਨੇ, ਵਧੀਆ ਆਪਾਂ ਸਾਰਾ ਟੱਬਰ ਸਾਡਾ ਮਿਲ ਕੇ ਮੇਰੇ ਚਾਚਾ ਜੀ ਨਾਲ ਅਸੀਂ ਸਾਂਝੀ ਕਰਦੇ ਹੁੰਦੇ ਸੀਗੇ।
ਹਾਂ ਹਾਂ ਹਾਂ,
ਕਦੇ ਮੰਡੀ 'ਚ ਨਹੀਂ ਲੈ ਕੇ ਗਏ ਆਪਾਂ, ਹਾਂ ਸਾਰੀ ਆਪਣਾ ਖੁਦ ਸੇਲ ਕਰਦੇ ਹੁੰਦੇ ਸੀਗੇ।
ਉਹ ਮੈਂ ਦੇਖਦਾ ਹਾਂ, ਕਦੇ ਮੰਡੀ 'ਚ ਲੈ ਗਏ। ਹਾਂਜੀ, ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਚਲੋ ਮੈਂ ਜੌਬ ਕਰਦਾਗਾ ਇੱਕ ਪ੍ਰਾਈਵੇਟ ਤੌਰ ਤੇ, ਤੋ ਮਾਈਂਡ 'ਚ ਹੈਗਾ ਵੀ ਚੱਲ ਇਕੱਲੀ ਜੌਬ ਦੇ ਸਿਰ ਤੇ ਵੀ ਨਾ ਛੱਡੀਏ ਨਾ।
ਹਾਂ ਹਾਂ ਹਾਂਜੀ, ਠੀਕ ਹੈ ਜੀ। ਔਖਾ ਹੋ ਜਾਂਦਾ ਪ੍ਰਾਈਵੇਟ ਦੇ ਵਿੱਚ, ਔਖਾ ਜ਼ਿਆਦਾ ਹੈ ਨਾ।
ਹਾਂ ਹਾਂ, ਤੇ ਫਿਰ ਮੈਂ ਸੋਚਿਆ ਮੈਂ ਜਿਹੜੀ ਚੀਜ਼ ਮਾਰਕੀਟ 'ਚ ਨਾ ਆਵੇ
ਠੀਕ ਆ।
ਹੂੰ ਠੀਕ ਆ।
ਆਪਾਂ ਉਹ ਲੈ ਕੇ ਆਈਏ। ਹਾਂ, ਸਭ ਤੋਂ ਪਹਿਲਾਂ ਪ੍ਰੋਡਕਟ ਲੈ ਕੇ ਆਏ ਸੀਗੇ ਗੋਗਲ ਮਾਸਕ ਦਾ।
ਠੀਕ ਆ ਜੀ।
ਇਹ ਆਪਣੇ ਕੋਲੇ ਇਹ ਆਪਾਂ ਹੀ ਮਸ਼ਹੂਰ ਕਰਿਆ ਵੀ ਉਦੋਂ।
ਚੱਲਿਆ ਬਹੁਤ ਆ ਪ੍ਰੋਡਕਟ ਜਿਹੜਾ।
ਪਹਿਲਾਂ ਤਾਂ ਇਹ ਸਾਈਟਾਂ ਤੇ ਸੱਤ ਅੱਠ ਸੌ ਦਾ ਵਿਕਦਾ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਆਪਣੇ ਕੋਲੇ ਛੇ ਸੱਤ ਤਰ੍ਹਾਂ ਦਾ ਹੁੰਦਾ ਸੀਗਾ।
ਅੱਛਾ ਜੀ।
ਇਸ ਟਾਈਮ ਮੇਰੇ ਕੋਲੇ ਚਾਰ ਪੰਜ ਤਰ੍ਹਾਂ ਦਾ ਤਾਂ ਪਿਆ ਹੈਗਾ।
ਠੀਕ ਹੈ ਜੀ, ਪਹਿਲਾ ਪ੍ਰੋਡਕਟ ਸੀ ਆਪਣੇ ਕੋਲ ਇਹ।
ਆਪਣਾ ਪਹਿਲਾ ਪ੍ਰੋਡਕਟ ਦੀ ਵੀਰੇ, ਬਹੁਤ ਪਿਆਰ ਦਿੱਤਾ ਲੋਕਾਂ ਨੇ।
ਠੀਕ ਹੈ ਜੀ।
ਹਾਂ,
ਤੇ ਮਿੱਤਰੋ ਦੇਖ ਸਕਦੇ ਹੋ, ਸਭ ਤੋਂ ਪਹਿਲਾ ਪ੍ਰੋਡਕਟ ਬਾਈ ਇਹ ਲੈ ਕੇ ਆਇਆ ਸੀ ਹਨਾ, ਗੋਗਲ ਮਾਸਕ।
ਹੂੰ ਗੋਗਲ ਮਾਸਕ ਦਾ
ਸਭ ਤੋਂ ਵੱਧ ਵਿਕਣ ਵਾਲਾ ਬਾਈ ਆਹ ਚੀਜ਼ ਦੀ ਨਾ, ਸਭ ਤੋਂ ਵੱਧ ਵਿਕੀ।
ਬਾਬੇ ਦੀ ਕਿਰਪਾ ਨਾਲ ਬਈ, ਆਪਣੇ ਪੰਜਾਬੀ ਭਰਾਵਾਂ ਦੇ ਸਹਿਯੋਗ ਨਾਲ ਅਠਾਰਾਂ ਹਜ਼ਾਰ ਪਲੱਸ ਪਾਰਸਲ ਲੱਗ ਚੁੱਕਿਆ ਜੀ।
ਹਾਂਜੀ ਹਾਂਜੀ। ਅਠਾਰਾਂ ਹਜ਼ਾਰ ਪਲੱਸ ਦੋ ਸਾਲ ਦੇ ਵਿੱਚ ਹੀ, ਬਹੁਤ ਬਿਨਾਂ ਵੱਡੀ ਰੇਸ਼ੋ ਆ ਜੇ ਦੇਖਿਆ ਜਾਵੇ ਤਾਂ ਨਾ।
ਪਲੱਸ। ਹਾਂਜੀ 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 ਵੀਰੇ, ਬਾਕੀ ਸਾਡੇ ਸਾਰੇ ਟੱਬਰ ਦਾ ਸਹਿਯੋਗ ਆ, ਮਤਲਬ ਮਿਲ ਕੇ ਕਰ ਦਿਆਂਗੇ, ਇਕੱਲੇ ਦੇ ਸਿਰ ਤੇ ਨਹੀਂ ਹੁੰਦਾ ਵੀ ਮੈਂ ਇਕੱਲਾ ਕਰ ਲੂੰ, ਹਨਾ।
ਠੀਕ ਹੈ ਜੀ। ਸਹੀ ਗੱਲ, ਮਿਲ ਕੇ ਕਰਦੇ ਹੋ ਜੀ ਮੇਨ ਗੱਲ ਨਾ। ਨਹੀਂ ਨਹੀਂ, ਇਕੱਲੇ ਵਾਲਾ ਕੰਮ ਵੀ ਨਹੀਂ ਹੈਗਾ ਜੀ।
ਕੋਈ ਆਰਡਰ ਮਤਲਬ ਪਵਾਉਂਦਾ ਗਾ, ਕਾਲ ਸੁਣਦਾ ਗਾ, ਕੋਈ ਪੈਕਿੰਗ ਕਰਦਾ ਗਾ।
ਹੂੰ ਠੀਕ।
ਇਹ 'ਚ ਹੋਰ ਵੀ ਹੈਗਾ, ਪੈਕਿੰਗ 'ਚ ਟੁੱਟਦੇ ਵੀ ਬਹੁਤ ਨੇ ਰਸਤੇ 'ਚ, ਨਾ ਵਾਲਾ ਸੌ ਡੇਢ ਸੌ ਦਾ ਟੁੱਟ ਗਿਆ ਹੋਊਗਾ।
ਹਾਂਜੀ। ਅੱਛਾ ਜੀ।
ਬਾਕੀ ਆਪਾਂ ਜਿੰਨਾ ਦਾ ਟੁੱਟਿਆ ਵੀਰੇ, ਹਨਾ, ਆਪਾਂ ਅਗਲੇ ਨੂੰ ਵਾਪਸ ਭੇਜਿਆ ਗਾ।
ਹੂੰ ਵਾਪਸ ਭੇਜਿਆ, ਹੋਰ ਭੇਜਿਆ ਨਹੀਂ ਕਿ ਨਵਾਂ।
ਹਾਂ, ਫ੍ਰੀ ਆਫ ਕੋਸਟ ਭੇਜਿਆ ਗਾ।
ਠੀਕ ਆ, ਸਹੀ ਗੱਲ ਆ।
ਕਹੋ ਹਰਜਾ ਮਰਜਾ ਦੇਖੋ ਸਾਰੇ ਕੰਮ 'ਚ ਚੱਲਣਾ ਪੈਂਦਾ।
ਚੱਲਣਾ ਪੈਂਦਾ, ਸਹੀ ਗੱਲ ਆ ਵੀ ਬਈ ਵਾਧੇ ਘਾਟੇ ਬਾਈ ਹੁੰਦੇ ਆ ਨਾ।
ਹਾਂ, ਉਸ ਤੋਂ ਬਾਅਦ ਹੁਣ ਆਹ ਨਮ ਆਹ ਸੀਜ਼ਨ 'ਚ ਆਪਾਂ ਨਵੀਂ ਚੀਜ਼ ਲੈ ਕੇ ਆ, ਤੁਹਾਨੂੰ ਉਹ ਦਿਖਾਉਣਾਗਾ।
ਹਾਂਜੀ ਜੀ। ਕੀ ਲੈ ਕੇ ਆਏ ਹੋ ਬਾਈ?
ਇਹ ਵੀਰੇ ਤੁਸੀਂ ਜਿਹੜੀ ਰੀਲ ਪਾ ਕੇ ਗਏ ਸੀ ਨਾ, ਉਹ ਤੋਂ ਬਾਅਦ ਰਿਸਪੌਂਸ ਇੰਨਾ ਮਿਲਿਆ ਆਪਾਂ ਨੂੰ, ਡਰਾਈਵਰ ਭਰਾਵਾਂ ਦੇ ਫੋਨ ਬਹੁਤ ਆਏ ਵੀ ਤੁਸੀਂ ਅਗਰ ਨਾਈਟ ਵਿਜ਼ਨ ਦਾ ਮਾਸਕ ਮੋਟਰਸਾਈਕਲਾਂ ਨੂੰ ਦੇਤਾ, ਹਾਂ ਹਾਂ, ਵੀ ਸਾਡੇ ਵਾਸਤੇ ਵੀ ਕੋਈ ਚੀਜ਼ ਲੈ ਕੇ ਆਓ।
ਹਾਂਜੀ ਹਾਂਜੀ। ਹੂੰ ਠੀਕ ਆ। ਇਹ ਮੋਟਰਸਾਈਕਲ ਵਾਲੇ ਵਾਸਤੇ ਆ ਜਿਹੜੀ ਮੇਨ ਗੱਲ। ਠੀਕ ਹੈ ਜੀ।
ਇਹ ਤੋਂ ਬੈਸਟ ਚੀਜ਼ ਹੈ ਇਹ ਡਰਾਈਵਰ ਵੀਰਾਂ ਵਾਸਤੇ।
ਠੀਕ ਹੈ ਜੀ।
ਇਹ 'ਚ ਵੀਰੇ ਐਨਕਾਂ ਨੇ, ਇਹ
ਅੱਛਾ ਜੀ।
ਐਚ ਡੀ ਵਿਜ਼ਨ 'ਚ ਵੀਰੇ, ਐਚ ਡੀ ਵਿਜ਼ਨ, ਲੋਕ ਲੋਕਲ ਨਹੀਂ ਹੈਗੀ ਵੀਰੇ ਇਹ।
ਐਚ ਡੀ ਵਿਜ਼ਨ ਬਾਈ ਦੇਖ ਸਕਦੇ ਹੋ ਇਹ ਚੀਜ਼ ਹੈਗੀ। ਠੀਕ ਹੈ, ਲੋਕਲ ਹੀ ਹੈਗੀ ਹੈ, ਬ੍ਰਾਂਡਡ ਕੁਆਲਿਟੀ ਆ, ਇੰਪੋਰਟ ਦਾ ਮਾਲ ਆ ਇਹ।
ਹਾਂ, ਇਹ ਇੰਪੋਰਟ ਹੈ। ਹਾਂ ਹਾਂ, ਇੰਪੋਰਟ ਦਾ ਮਾਲ ਆ ਸਾਰਾ, ਬਹੁਤ ਘੈਂਟ ਕੁਆਲਿਟੀ ਹੈਗੀ।
ਹੂੰ
ਇਹਦਾ ਆਪਾਂ ਆਹ ਹੈਗੀ ਡੇ ਵਾਸਤੇ ਜੀ, ਦਿਨ ਵਾਸਤੇ ਜੀ।
ਲੈ ਵੀ ਇਹ ਹੈਗੀ ਦਿਨ ਵਾਸਤੇ, ਦੇਖ ਸਕਦੇ ਹੋ ਨਾ, ਐਚ ਡੀ ਵਿਜ਼ਨ ਆ ਬਈ, ਧੁੱਪ ਨਹੀਂ ਪਊਗੀ ਇਹ ਚੀਜ਼ ਜੀ।
ਹਾਂ, ਧੁੱਪ ਨਹੀਂ ਪਊਗੀ। ਉਸ ਤੋਂ ਬਾਅਦ ਆ ਜਾਂਦੇ ਵੀਰੇ ਆਹ ਪੀਲੇ ਰੰਗ ਦੇ ਸ਼ੀਸ਼ੇ ਵਾਲੀ ਐਨਕ।
ਲੈ ਵੀ ਮਿੱਤਰੋ, ਇਹ ਤਾਂ ਮੈਨੂੰ ਲੱਗਦਾ ਵੀ ਸਾਰੇ ਮੇਰੇ ਵੀਰਾਂ ਨੂੰ ਜਿਹੜੇ ਬਈ ਗੱਡੀ ਵਾਲੇ ਨੇ ਉਹਨੂੰ ਇਹਦੀ ਜ਼ਰੂਰਤ ਹੈਗੀ ਹੈਗੀ ਹੈਗੀ।
ਹਾਂ,
ਤੁਸੀਂ ਚੈੱਕ ਕਰੋ ਬਈ ਕੁਆਲਿਟੀ ਹੈ ਨਾ, ਕਿੱਦਾਂ ਦੀ ਕੁਆਲਿਟੀ ਹੈਗੀ। ਲੈ ਵੀ ਐਚ ਡੀ ਵਿਜ਼ਨ ਆ ਇਹ।
ਇਹ ਐਚ ਡੀ ਵਿਜ਼ਨ ਚ ਇਹਦਾ ਵੀਰੇ ਆਪਾਂ ਨੂੰ ਰਿਜ਼ਲਟ ਇੰਨਾ ਮਿਲਿਆਗਾ।
ਠੀਕ ਹੈ ਜੀ। ਹਾਂਜੀ।
ਆਹ ਕਾਰਟੂਨ ਆਉਂਦਾ, ਇਹ ਚ ਦੋ ਸੌ ਪੀਸ ਹੁੰਦਾਗਾ, ਠੀਕ ਹੈ ਨਾ।
ਠੀਕ ਹੈ ਜੀ। ਹੂੰ ਤੀਜਾ ਲੋਟ ਆਈ ਹੈ ਇਹ।
ਇਹ ਆਪਣਾ ਤੀਜਾ ਲੋਟ ਹੈ, ਤੀਜਾ ਲੋਟ ਹੈ, ਕਿਉਂਕਿ ਇਹਦੀ
ਠੀਕ ਹੈ ਜੀ। ਇਹ ਕਿੰਨਾ ਟਾਈਮ ਹੋ ਗਿਆ ਇਹਨੂੰ ਜੇ ਆਪਾਂ ਇਹਦੀ ਗੱਲਬਾਤ ਕਰੀਏ ਜੀ?
ਇਹ ਹਫਤੇ ਦੇ ਵਿੱਚ ਆ ਗਿਆ ਵੀਰੇ,
ਇਸ ਹਫਤੇ ਦੇ ਵਿੱਚ ਤੀਜਾ ਆ ਗਿਆ।
ਤੀਜਾ ਆ ਗਿਆ।
ਲੈ ਵੀ ਸਹੀ ਗੱਲ ਹੈ, ਸਹੀ ਗੱਲ ਹੈ।
ਇਹਦੀ ਹੁਣ ਮੈਂ ਤੁਹਾਡੇ ਸਾਹਮਣੇ ਪੈਕਿੰਗ ਕਰ ਰਿਹਾ ਹੈਗਾ। ਹਾਂ, ਇਦਾਂ ਦੀ ਆਪਣੀ ਇਹਦੀ ਪੈਕਿੰਗ ਹੁੰਦੀ ਹੁੰਦੀ ਹੈਗੀ। ਆਹ ਦੇਖੋ, ਇਦਾਂ ਪੈਕਿੰਗ ਕਰਕੇ ਭੇਜਦੇ ਆਪਾਂ ਨਾ।
ਹੂੰ ਠੀਕ ਹੈ, ਇੱਦਾਂ ਹੀ ਪੈਕਿੰਗ ਕਰਕੇ ਭੇਜ ਦਿਓ। ਠੀਕ ਹੈ।
ਹਾਂ, ਤੇ ਇਹਦਾ ਰਿਜ਼ਲਟ ਇੰਨਾ ਗਾ, ਮਤਲਬ ਜਿਹੜੇ ਸਾਡੇ ਡਰਾਈਵਰ ਵੀਰ ਜਿਨ੍ਹਾਂ ਨੇ ਮੰਗਾਈਆਂ ਨੇ, ਠੀਕ ਹੈ ਨਾ, ਜਾਂ ਬਾਈ ਹੈਂਡ ਵੀ ਲੈ ਕੇ ਆਉਂਦੇ ਨੇ, ਆਪਾਂ ਨੂੰ ਸਪੈਸ਼ਲ ਮੈਨੂੰ ਮੈਸੇਜ ਕੀਤਾ ਹੋਇਆ, ਕਿਸੇ ਨੇ ਰਿਕਾਰਡਿੰਗ ਪਾਈ ਹੋ, ਕਿਸੇ ਨੇ ਮੈਸੇਜ ਕੀਤਾ ਬਈ ਇਹਦਾ ਰਿਜ਼ਲਟ ਬਹੁਤ ਵਧੀਆ ਹੈਗਾ।
ਹੂੰ ਹਾਂਜੀ। ਹੂੰ ਹੈਗੇ ਬਈ, ਸਹੀ ਗੱਲ ਹੈ।
ਹਾਂ, ਮੈਂ ਬਾਕੀ ਪਹਿਲਾਂ ਆਪਾਂ ਖੁਦ ਵਰਤੀ ਹੈਗੀ, ਫੇਰ ਆਪਾਂ ਨੇ ਇਹਦੀ ਵੀਡੀਓ ਪਾਈ ਸੀਗੀ।
ਠੀਕ ਹੈ ਜੀ।
ਹਾਂ, ਤੁਸੀਂ ਇਹ ਦੇਖੋ, ਹਫਤੇ ਡੇਢ ਦੋ ਹਫ਼ਤੇ ਦੇ ਵਿੱਚ ਵਿੱਚ ਇਹ ਆਪਣਾ ਤੀਜਾ ਕਾਰਟਨ ਆ ਗਿਆ, ਇਹ 'ਚ ਦੋ ਸੌ ਹੁੰਦਾ ਗਾ।
ਹੂੰ ਤੀਜਾ ਕਾਰਟੂਨ ਆ ਗਿਆ ਇਹ। ਇਹ ਲੋੜ ਵੀ ਆ ਹਰੇਕ ਨੂੰ ਯਾਰ, ਇਹ ਜਿਹੜੀ ਮੇਨ ਗੱਲ ਆ ਵੀ ਹਾਂ ਹਰੇਕ ਨੂੰ ਲੋੜ ਹੈਗੀ, ਬਾਹਲਾ ਔਖਾ ਹੁੰਦਾ ਵਾ।
ਲੋੜ ਆ ਵੀਰੇ, ਹਾਂ, ਕਿਉਂਕਿ ਲ- ਜਦੋਂ ਲਾਈਟਾਂ ਸਾਹਮਣੇ ਪੈਂਦੀਆਂ ਨੇ ਨਾ ਤੇ ਬਹੁਤ ਔਖਾ ਹੋ ਜਾਂਦਾ ਗਾ।
ਸਹੀ ਗੱਲ ਹੈ।
ਮੈਂ ਖੁਦ ਵੀ ਗੱਡੀ ਚਲਾਉਣਾ, ਮੈਨੂੰ ਪਤਾ ਲੱਗਾ ਨਾ ਇਹ ਇਹਦੀ ਇਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈ ਇਹ।
ਅੱਛਾ, ਇਹ ਕਿੰਨੇ ਰੁਪਏ ਦੀ ਆਈਟਮ ਹੈ ਜੀ ਇਹਦੀ ਵੱਲ ਗੱਲ ਕਰੀਏ?
ਇਹ ਵੀਰੇ ਦੋਨੋਂ ਆਈਟਮਾਂ, ਦੋਨੋਂ ਐਨਕਾਂ ਦਾ ਜੋੜਾ ਹੁੰਦਾ ਗਾ।
ਹਾਂਜੀ, ਠੀਕ ਹੈ ਜੀ,
ਇਹ ਆਪਾਂ ਦਿੰਦੇ ਹਾਂ ਢਾਈ ਸੌ ਦਾ।
ਠੀਕ ਆ।
ਜੇ ਅਗਲੇ ਨੇ ਪਾਰਸਲ ਕਰਾਉਣਾ, ਉਹਦੇ ਚਾਰਜ ਵੱਖਰੇ ਨੇ, ਪੰਜਾਹ ਕੁ ਰੁਪਈਏ ਲੈਂਦੇ ਆਪਾਂ ਪਾਰਸਲ ਦੇ, ਹਨਾ, ਤੇ ਉਹ 'ਚ ਆਪਾਂ ਪੈਕ ਕਰਕੇ ਬਾਏ ਡਾਕ ਭੇਜ ਦਿੰਦੇ ਹੁੰਦੇ ਹੈਗੇ।
ਹੂੰ ਠੀਕ ਹੈ ਜੀ, ਠੀਕ, ਹਾਂਜੀ।
ਠੀਕ ਹੈ ਜੀ।
ਲੈ ਵੀ ਮਿੱਤਰੋ, ਦੇਖ ਸਕਦੇ ਹੋ, ਸਿਰਫ ਯਾਨੀ ਕਿ ਤਿੰਨ ਸੌ ਰੁਪਏ ਦੇ ਵਿੱਚ ਤੁਹਾਡੇ ਘਰੇ ਆ ਜੂਗੀ।
ਦੋ ਐਨਕਾਂ ਨਾਲੇ, ਇੱਕ ਨਹੀਂ।
ਉਹ ਚੀਜ਼ ਕਿੰਨੇ ਦੀ ਆ ਹੁਣ ਇਸ ਟਾਈਮ ਜੀ?
ਉਹ ਵੀਰੇ ਇਹ 'ਚ ਕਈ ਕੁਆਲਿਟੀ ਆ ਜਾਂਦੇ ਨੇਗੇ, ਵਿੱਚ ਆਪਣੀ ਲੋਕਲ ਆ ਜਾਂਦੀ ਹੈਗੀ, ਉਹ ਕੋਈ ਡੇਢ ਸੌ ਦੇ ਵੇਚੀ ਜਾਂਦਾ, ਕੋਈ ਇਸ ਤੋਂ ਥੱਲੇ ਵੇਚੀ ਜਾਂਦਾ, ਦੋ ਸੌ ਦੇ ਵੇਚੀ ਜਾਂਦਾ ਗਾ।
ਹਾਂਜੀ, ਠੀਕ ਹੈ ਜੀ।
ਆਪਣਾ ਰੇਟ ਢਾਈ ਸੌ ਦਾ ਗਾ।
ਅੱਛਾ, ਆਪਾਂ ਢਾਈ ਸੌ ਦਾ, ਠੀਕ ਹੈ।
ਪਰ ਇਹ ਵੀ ਚੀਜ਼ ਸਟ੍ਰੈਪ ਵਗੈਰਾ ਤੁਸੀਂ ਆਪ ਚੈੱਕ ਕਰ ਲਓ।
ਵਧੀਆ ਚੀਜ਼ ਦਿਓ ਯਾਰ ਬੰਦੇ ਨੂੰ ਹਨਾ, ਆਪਾਂ ਇਹ ਨਹੀਂ ਕਹਿੰਦੇ ਹਨਾ ਯਾਰ, ਗੱਲ ਸਾਰੀ ਹੁੰਦੀ ਆ ਬਾਈ ਜੀ ਸੌ ਪੰਜਾਹ ਰੁਪਈਆ ਦੀ, ਪਰ ਬਾਈ ਕੁਆਲਿਟੀ ਚੰਗੀ ਰੱਖੀਏ।
ਹਾਂ, ਆਪਣੇ ਕੋਲ ਸੌ ਪੰਜਾਹ ਦੀ, ਸੌ ਪੰਜਾਹ ਦੀ ਕੁਆਲਿਟੀ ਦੇਖੋ ਪਹਿਲਾਂ ਤੁਸੀਂ, ਆਹ ਦੇਖੋ ਤੁਹਾਡੇ ਸਾਹਮਣੇ ਆ, ਸਟ੍ਰੈਪ ਦੇਖੋ ਪਹਿਲਾਂ ਕਿੱਡੀ ਵੱਡੀ ਆ।
ਸਹੀ ਗੱਲ ਆ ਜੀ, ਸਹੀ ਗੱਲ ਆ ਬਾਈ, ਦੇਖ ਸਕਦੇ ਹੋ ਚੰਗੀ ਕੁਆਲਿਟੀ ਆ ਬਾਈ, ਵਰਤਿਆ ਸੀ ਵੀ ਰਿਪੀਟ ਆਰਡਰ ਆ ਰਹੇ ਨੇ।
ਆਪਣੇ ਕੋਲੇ ਹੁਣ ਤੱਕ ਰਿਪੀਟ ਆਰਡਰ ਆ ਰਹੇ ਨੇ।
ਸਹੀ ਗੱਲ।
ਉਸ ਤੋਂ ਬਾਅਦ ਬਈ ਆਪਾਂ ਇੱਕ ਪ੍ਰੋਡਕਟ ਹੋਰ ਲੈ ਕੇ ਆਵਾਂਗੇ। ਇੱਕ ਆ ਹੁੰਦਾ ਗਾ, ਇਹ ਸੈਂਡ ਪੇਂਟਿੰਗ ਹੁੰਦੀ ਆ ਵੀਰੇ, ਇਹਦੇ ਇਹ ਡੈਕੋਰੇਸ਼ਨ ਵਾਸਤੇ ਪੀਸ ਐ, ਥੋੜ੍ਹੀ ਥੋੜ੍ਹੀ ਮਿੱਟੀ ਡਿੱਗੀ ਜਾਂਦੀ ਰਹਿੰਦੀ ਹੌਲੀ ਹੌਲੀ, ਹੈ ਨਾ।
ਹਾਂਜੀ, ਠੀਕ ਹੈ ਜੀ। ਹਾਂ, ਲੈ ਵੀ ਡੈਕੋਰੇਸ਼ਨ ਵਾਸਤੇ ਆ ਵੀ ਤਿੰਨ ਸੌ ਦੀ ਆਈਟਮ ਆ ਇਹ।
ਇੱਕ ਇਹ ਹੈਗਾ, ਇਸ ਇਹ ਸਾਰੀ ਤਿੰਨ ਕੁ ਸੌ ਦੀ ਹੈਗੀ। ਹਾਂ,
ਅਗਲੀ ਆਹ ਕੀ ਚੀਜ਼ ਆ ਬਈ?
ਇਹ ਵੀਰੇ ਹੈਗਾ ਹੋਮ ਥੀਏਟਰ ਕਹਿੰਦੇ ਨੇ ਉਹਨੂੰ, ਪ੍ਰੋਜੈਕਟਰ।
ਪ੍ਰੋਜੈਕਟਰ ਆ ਗਿਆ।
ਹਾਂ, ਇਹ ਜੇ ਮਤਲਬ ਆਪਾਂ ਇਹ ਹੈਗਾ, ਦੇਖੋ ਆਪਾਂ ਪਹਿਲਾਂ ਦੱਸ ਦਿੰਦੇ, ਚਾਈਨਾ ਮੇਡ ਹੈਗਾ।
ਠੀਕ ਆ।
ਲੋਕ ਜੇ ਆਪਾਂ ਇੰਡੀਆ ਦਾ ਲੈਂਦੇ ਹਾਂ, ਕਿਉਂਕਿ ਮਹਿੰਗਾ ਬਹੁਤ ਹੈਗਾ, ਬਾਰਾਂ ਕੁ ਹਜ਼ਾਰ ਤੋਂ ਸ਼ੁਰੂ ਹੁੰਦਾ ਤਕਰੀਬਨ।
ਹੂੰ ਉਹ ਠੀਕ ਆ,
ਇਹ 'ਚ ਇਹਦੂ ਸਸਤੇ ਆਉਂਦੇ ਨੇ, ਉਹ ਹਜ਼ਾਰ ਬਾਰਾਂ ਸੌ ਵਾਲੇ ਜਾਂਦੇ ਨੇ, ਉਹ ਐਂਡਰੋਇਡ ਨਹੀਂ ਹੁੰਦੀ।
ਠੀਕ ਆ, ਠੀਕ ਆ।
ਇਹ ਵੀਰੇ ਐਂਡਰੋਇਡ ਹੈਗਾ।
ਐਂਡਰੋਇਡ ਆ ਇਹ, ਕੁਆਲਿਟੀ ਐਚ ਡੀ ਪੂਰੀ।
ਹਾਂ, ਇਹ ਐਂਡਰੋਇਡ ਹੈਗਾ। ਕੁਆਲਿਟੀ ਵੀਰੇ ਫੁੱਲ ਐਚ ਡੀ ਹੈਗੀ, ਅਲਟਰਾ ਐਚ ਡੀ।
ਦਿਖਾਓ ਚਲਾ ਕੇ ਨਾ ਤੁਹਾਨੂੰ ਇਹ ਵੀ ਪਹਿਲਾਂ ਇੱਕ ਵਾਰ ਦਿਖਾ ਦਈਏ ਆਪਾਂ।
ਤੇ ਆਹ ਦਿਖਾ ਦਿੰਦੇ ਆਪਾਂ ਬਾਈ ਬਾਈਆਂ ਨੂੰ।
ਲੈ ਮਿੱਤਰੋ, ਪਹਿਲਾਂ ਤੁਹਾਨੂੰ ਦਿਖਾ ਦਈਏ, ਜਿਵੇਂ ਨਵਾਂ ਪੀਸ ਹੈਗਾ।
ਹਾਂ, ਫਰੈਸ਼ ਪੀਸ ਹੈਗਾ।
ਲੈ ਵੀ
ਆਹ ਦੇਖੋ, ਐਂ ਧਰ ਕੇ ਪੋਰਟੇਬਲ ਆ ਬਾਈ,
ਸੌਖਾ ਇਹਦਾ ਪਤਾ ਕਿੰਨਾ, ਕਿਤੇ ਮਰਜ਼ੀ ਰੱਖ ਲਈ ਆਪਾਂ ਨੂੰ ਜਾ ਕੇ ਯਾਰ।
ਜਿੱਥੇ ਮਰਜ਼ੀ ਲੈ ਜਾਓ ਵੀਰੇ।
ਹੂੰ ਲੈ ਵੀ ਦੇਖ ਸਕਦੇ ਬਾਈ, ਪਿੱਛੇ ਚੈੱਕ ਕਰ ਲਓ, H D M I, U S B ਤੇ ਆਡੀਓ ਵਾਲੀ ਬਾਈ, ਦੇਖ ਸਕਦੇ ਹੋ।
ਨਾਲ ਇਹਦੇ ਰਿਮੋਟ ਆਊਗਾ। ਹਾਂ, ਨਾਲ ਇਹਦੇ ਆਹ ਕੇਬਲ ਆਉਂਦੀ ਹੈਗੀ ਤੇ ਆਹ ਰਿਮੋਟ ਆ ਜਾਂਦਾ।
ਨਾਲ ਕੇਬਲ ਤੇ ਨਾਲ ਆਹ ਰਿਮੋਟ ਆਉਂਦਾ ਬਈ, ਜਾਣੀ ਕਿ ਤੁਸੀਂ ਰਿਮੋਟ ਨਾਲ ਚਲਾ ਸਕਦੇ ਹੋ ਨਾ।
ਹਾਂ, ਆਹ ਇਹਦੇ ਨਾਲ ਇਹਦੇ ਮੈਨੂਅਲ ਦਿੱਤਾ ਤੁਸੀਂ ਸੈਟਿੰਗ ਵਾਸਤੇ।
ਠੀਕ ਆ। ਸਕਰੀਨ ਕਿੱਡੀ ਵੱਡੀ ਹੁੰਦੀ ਹੈ ਇਹਦੀ?
ਸਕਰੀਨ ਜਿਹੜੇ ਦਾ ਬਈ ਵਧੀਆ ਬੈਸਟ ਰਿਜ਼ਲਟ ਹੈ, ਉਹ ਤਿੰਨ ਫੁੱਟ ਬਾਏ ਛੇ ਫੁੱਟ ਜਾਂ ਚਾਰ ਬਾਈ ਅੱਠ, ਉਹ ਇਸ ਤੋਂ ਵੱਡੀ ਵੀ ਜਾਂਦੀ ਹੈਗੀ, ਉਹ 'ਚ ਥੋੜ੍ਹੀ ਬਰਾਈਟਨੈਸ ਘੱਟ ਜਾਂਦੀ ਹੈਗੀ, ਇੰਨਾ ਕੁ ਫਰਕ ਹੈਗਾ ਬਹੁਤ।
ਹਾਂਜੀ, ਠੀਕ ਆ, ਠੀਕ ਆ, ਠੀਕ ਆ। ਬਹੁਤ ਹੁੰਦੀ ਹੈ ਐਡੀ ਵੱਡੀ ਤਾਂ, ਤਿੰਨ ਫੁੱਟ ਦੀ ਤਾਂ।
ਬਈ ਤੁਸੀਂ ਆ ਹੁਣ ਆਈ ਪੀ ਐਲ ਲੱਗੇ ਨੇ, ਇਸ ਨੇ ਆਈ ਪੀ ਐਲ ਦੇਖਦੇ ਰਹਿੰਦੇ ਆਂਗੇ।
ਹਾਂਜੀ, ਇਹਦੇ ਉੱਪਰ।
ਹਾਂ, ਪਹਿਲਾਂ ਉਹ ਆਈ ਸੀ ਸੀ ਚੈਂਪੀਅਨ ਟਰੋਫੀ ਚੱਲਦੀ ਸੀਗੀ, ਉਹ ਵੀ ਆਪਾਂ ਕੰਧ ਤੇ ਲਾ ਕੇ ਛੱਡ ਦਿੰਦੇ ਸੀਗੇ, ਵਧੀਆ ਨਜ਼ਾਰੇਦਾਰ ਚੱਲਦਾ ਸੀਗਾ।
ਹਾਂਜੀ, ਸਹੀ ਗੱਲ ਹੈ। ਦਿਖਾਈਏ ਆਪਾਂ ਇਹਨੂੰ ਚਲਾ ਕੇ ਨਾ, ਇਹਨੂੰ ਦਿਖਾ ਕੇ
ਹੈਂ, ਆਪਾਂ ਵੀਡੀਓ 'ਚ ਦਿਖਾ ਦਾਂਗੇ।
ਆ ਜਾਓ, ਆਪਾਂ ਚਲਾ ਕੇ ਦਿਖਾਉਣੇ ਨਾਲ ਦੇ ਨਾਲ।
ਹਾਂ, ਚਲੋ ਆਪਾਂ ਚਲਾ ਕੇ ਦਿਖਾ ਦੇਣਾਗੇ, ਚਲੋ।
ਆ ਜਾਓ ਬਾਈ। ਵੀ ਮਿੱਤਰੋ, ਆਪਾਂ ਆ ਗਏ ਬਈ ਸਿਨੇਮਾ ਘਰ ਦੇ ਵਿੱਚ, ਤੇ ਇਹ ਜਿਹੜਾ ਪ੍ਰੋਜੈਕਟਰ ਆ ਬਈ ਦੇਖ ਸਕਦੇ ਹੋਗੇ ਲਾਇਆ ਪਿਆਗਾ, ਚੈੱਕ ਕਰੋ ਬਈ ਹਨਾ। ਲੈ ਤੇ ਇਹਦੀ ਕੁਆਲਿਟੀ ਦਿਖਾ ਦਈਏ ਤੁਹਾਨੂੰ, ਦੇਖੋ ਬਾਈ ਫੁੱਲ ਐਚ ਡੀ ਕੁਆਲਿਟੀ ਆ ਨਾ ਯਾਰ।
ਹੂੰ ਆ ਸਟਾਰਟਿੰਗ ਹੋ ਰਹੀ ਹੈ ਜੀ। ਇਹ ਇਸ ਟਾਈਮ ਬਰੀ ਇਹ ਤਿੰਨ ਸਾਢੇ ਤਿੰਨ ਬਾਏ ਛੇ ਸੱਤ ਫੁੱਟ ਦੀ ਬਣੀ ਹੋਈ ਹੈ ਸਕਰੀਨ।
ਠੀਕ ਹੈ ਜੀ,
ਆ ਤੁਸੀਂ ਆਹ ਦੇਖ ਲਓ, ਇਹਦੀ ਹੋਮ ਪੇਜ ਖੁੱਲ ਗਿਆ ਨਾ,
ਖੜੇ ਹੋ ਕੋਲੇ ਮਾੜਾ ਜਿਹਾ ਉਹਦੇ ਜਾ ਕੇ ਦਿਖਾਓ ਮਾੜਾ ਜਿਹਾ ਨਾ, ਬਾਂਹ ਨਾਲ ਦਿਖਾਓ ਜਾ ਕੇ ਵੀ ਪੂਰਾ ਵੀ ਕਿਵੇਂ ਹੈਗਾ।
ਆਹ ਦੇਖ ਲਓ,
ਲੈ ਲੈ ਮਿੱਤਰੋ ਦੇਖ ਸਕਦੇ ਹੋ, ਇੱਧਰ ਲੰਮੀ ਦਿਖਾਇਓ ਐਂ ਕਰਕੇ ਪੂਰਾ।
ਆਹ ਦੇਖੋ ਐਡੀ ਸਕਰੀਨ ਬਣਦੀ ਹੈਗੀ। ਆਹ ਦੇਖ ਲਓ
ਲੈ ਮਿੱਤਰੋ ਦੇਖ ਸਕਦੇ ਹੋਗੇ ਤੁਸੀਂ ਆਪ ਹੀ ਬਈ ਅੰਦਾਜ਼ਾ ਲਾ ਸਕਦੇ ਹੋਗੇ ਵੀ ਇਹਦੀ ਸਕਰੀਨ ਕਿੱਡੀ ਵੱਡੀ ਆ ਬਈ।
ਕਿੱਡੀ ਵੱਡੀ ਆ।
YouTube ਦੇਖ ਲਓ, ਚਾਹੇ ਤੁਸੀਂ ਦੇਖ ਲਓ ਬਈ Netflix ਹੈ ਨਾ, ਜੋ ਮਰਜ਼ੀ ਸਾਰਾ ਕੁਝ ਇਹਦੇ ਵਿੱਚ ਹੀ ਹੈਗਾ ਹੈਂ।
ਹਾਂ, ਆਹ ਚੱਲ ਪਿਆ YouTube ਤੁਹਾਡੇ ਸਾਹਮਣੇ ਦੇਖੋ।
ਲੈ ਮਿੱਤਰੋ ਦੇਖ ਸਕਦੇ ਹੋਗੇ। ਫੋਨ ਅਟੈਚ ਹੁੰਦਾ ਵੀ ਇਹਦੇ ਨਾਲ ਜੇ ਫੋਨ ਕਰਨਾ ਹੋਵੇ?
ਫੋਨ ਨਾਲ ਹੋ ਜੂ ਵੀਰੇ, ਵਾਈਫਾਈ ਨਾਲ ਹੋ ਜੂਗਾ, ਮੋਬਾਈਲ ਕਾਸਟ ਹੋ ਜਾਂਦਾਗਾ।
ਵਾਈਫਾਈ ਹੋ, ਠੀਕ ਆ, U S B H D M I ਲੱਗ ਜਾਂਦੀ ਹੈਗੀ।
ਹਾਂ, ਯੂ ਐਸ ਬੀ ਲੱਗ ਜਾਂਦੀ ਹੈਗੀ, H D M I ਲੱਗ ਜਾਂਦੀ ਹੈਗੀ। ਆਹ ਅੱਠ K ultra H D video ਹੈਗੀ, ਤੁਹਾਨੂੰ ਇਹੀ ਚਲਾ ਕੇ ਦਿਖਾਉਂਦੇ ਆਪਾਂ।
ਹਾਂ, ਏਟ ਕੇ ਚਲਾ ਕੇ ਦਿਖਾਓ ਬਈ, ਬਹੁਤ ਵਧੀਆ ਚੀਜ਼ ਆ ਬਈ, ਦੇਖ ਸਕਦੇ ਹੋ ਨਾ, ਸਿਰਫ ਔਰ ਸਿਰਫ ਚਾਰ ਹਜ਼ਾਰ ਰੁਪਏ ਦੇ ਵਿੱਚ ਬਈ ਮੈਨੂੰ ਲੱਗਦਾ ਵੀ ਇਹ ਤੋਂ ਵਧੀਆ ਪ੍ਰੋਡਕਟ ਨਹੀਂ ਮਿਲ ਸਕਦਾ ਯਾਰ ਆਪਾਂ ਨੂੰ, ਹਨਾ।
ਹਾਂ, ਐਲ ਸੀ ਡੀ ਵੀ ਨਹੀਂ ਆਉਂਦੀ ਬਈ, ਬੱਤੀ ਇੰਚ ਵਾਲੀ।
ਐਲ ਸੀ ਡੀ ਵੀ ਨਹੀਂ ਆਉਂਦੀ ਬਈ ਐਡੇ ਵਿੱਚ ਦਾ ਨਾ। ਹਾਂ ਲੈ ਵੀ ਦੇਖੋ ਬਈ ਏਟ ਕੇ ਆ ਗਿਆ ਇਹ।
ਆਹ ਦੇਖੋ। ਹੂੰ ਬਾਕੀ ਲੈਂਸ ਤੋਂ ਸੈਟਿੰਗ ਹੋ ਜਾਂਦੀ ਹੈਗੀ, ਸਹੀ ਹੋ ਜਾਂਦਾ ਹੈਗਾ, ਜਿਵੇਂ ਮਰਜ਼ੀ ਕਰ ਲਓ।
ਹਾਂ ਅੱਛਾ,
ਹਾਂ, ਬ੍ਰਾਈਟਨੈਸ ਦੇਖੋ, ਆਹ ਦੇਖੋ
ਹੂੰ ਲੈ ਮਿੱਤਰੋ,
ਤੁਹਾਡੇ ਸਾਹਮਣੇ ਹੈਗੇ। ਇਹ ਡਿਸਕਵਰੀ ਵਾਲਿਆਂ ਦਾ ਹਨਾ ਵੀਡੀਓ ਹੈਗੀ, ਫੁੱਲ ਐਚ ਡੀ ਹੁੰਦੀ ਹੈਗੀ।
ਲੈ ਮਿੱਤਰੋ ਇਹ ਚੀਜ਼ ਹੈਗੀ, ਦੇਖ ਸਕਦੇ ਹੋ ਫੁੱਲ ਐਚ ਡੀ ਦੇ ਵਿੱਚ, ਤੇ ਇਹ ਵੀ ਤੁਸੀਂ ਮੰਗਵਾ ਸਕਦੇ ਹੋਗੇ।
ਹਾਂਜੀ।
ਤੇ ਬਾਕੀ ਬਈ ਸਕਰੀਨ ਦੇ ਉੱਪਰ ਨੰਬਰ ਦੇਤਾ ਆਪਾਂ, ਆਜੋ ਬਾਹਰ ਚੱਲੀਏ।
ਹੂੰ
ਲੈ ਵੀ ਮਿੱਤਰੋ, ਤੇ ਜੇ ਤੁਸੀਂ ਬਈ ਇਹਨਾਂ ਦੇ ਵਿੱਚ ਕੋਈ ਵੀ ਪ੍ਰੋਡਕਟ ਬਈ ਮੰਗਵਾਉਣਾ ਹੋਊਗਾ ਤਾਂ ਸਕਰੀਨ ਦੇ ਉੱਪਰ ਨੰਬਰ ਹੈਗਾ। ਤੇ ਬਈ ਆਈਏ ਕਿੱਥੇ ਆਪਾਂ ਨਾ ਜੇ ਆਉਣਾ ਹੋਵੇ?
ਜੇ ਕਿਸੇ ਨੇ ਆਉਣਾ ਵੀਰੇ, ਜਿਹੜਾ ਮੇਰਾ ਘਰ ਆ, ਕੰਮ ਆਪਾਂ ਘਰੋਂ ਕਰਦੇ ਹਾਂ ਹਨਾ।
ਠੀਕ ਹੈ ਜੀ, ਘਰੇ ਕਰ ਦਿਆਂਗੇ।
ਹਾਂ, ਪਿੰਡ ਆਪਣਾ ਲੌਂਗੋਵਾਲ ਗਾ, ਉਹ 'ਚੋਂ ਉਹਦੇ ਭਾਨ ਨਗਰ ਪੈਂਦਾ ਗਾ, ਨੇੜੇ ਨਹਿਰੀ ਕੋਠੀ ਆਪਣੇ ਘਰ ਦੇ।
ਹਾਂਜੀ ਠੀਕ ਆ। ਹੂੰ
ਅਤੇ ਆ ਕੇ ਆਪਣਾ ਨੰਬਰ ਦੇ ਕੋਈ ਵੀ ਹੈ ਨਾ ਫੋਨ ਕਰ ਲਓ, ਉਰੇ ਆ ਕੇ ਲੈ ਜਾ ਸਕਦਾ, ਕੋਈ ਗੱਲ ਨਹੀਂ, ਚੈੱਕ ਕਰਕੇ ਹੈ ਨਾ, ਜਦੋਂ ਅਗਲੇ ਤਸੱਲੀ ਹੋ ਗਈ ਫੇਰ ਅਗਲਾ ਲਿਜਾ ਸਕਦਾ, ਕੋਈ ਦਿੱਕਤ ਨਹੀਂ ਗੀ।
ਹਾਂ ਠੀਕ ਹੈ ਜੀ।
ਹਾਂ, ਕੋਈ ਵੀ ਪ੍ਰੋਡਕਟ ਹੈਗਾ ਲੈ ਜਾ ਸਕਦਾ। ਬਾਕੀ ਜੇ ਕਿਸੇ ਨੇ ਆਲ ਇੰਡੀਆ ਡਿਲੀਵਰੀ ਜਿੱਥੇ ਮਰਜ਼ੀ ਕਰਾਉਣੀ ਹੈਗੀ ਪਹੁੰਚ ਜੂਗੀ, ਦਿੱਕਤ ਨਹੀਂ।
ਚਲੋ ਠੀਕ ਆ ਰਮੇਸ਼ ਬਾਈ, ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ।
ਹਾਂਜੀ ਵੀਰੇ, ਧੰਨਵਾਦ ਤੁਸੀਂ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ।
ਲਓ ਜੀ ਮਿੱਤਰੋ, ਜੇ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਪ੍ਰੋਡਕਟ ਬਾਈ ਉਹਨੂੰ ਚਾਹੀਦਾ ਹੋਵੇ ਤਾਂ ਸਕਰੀਨ ਦੇ ਉੱਪਰ ਨੰਬਰ ਹੈਗਾ, ਕਾਲ ਕਰਕੇ ਤੁਸੀਂ ਪ੍ਰੋਡਕਟ ਜਿਹੜਾ ਘਰੇ ਮੰਗਵਾ ਸਕਦੇ ਹੋ। ਤੇ ਬਾਈ ਜੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਬਾਈ ਹੋਰ ਮੇਰੇ ਵੀਰਾਂ ਤੱਕ ਇਹ ਵੀਡੀਓ ਪਹੁੰਚ ਸਕੇ। ਤੇ ਜਿਹੜੇ ਮੇਰੇ ਵੀਰ ਕਹਿੰਦੇ ਨੇ ਵੀ ਸਾਡੇ ਕੋਲ ਕੰਮ ਨਹੀਂ ਹੈਗਾ ਨਾ, ਤਾਂ ਕੁਛ ਸਿੱਖ ਲਓ ਵੀ ਆਪਾਂ ਕੁਛ ਵੀ ਕੰਮ ਕਰ ਸਕਦੇ ਹਾਂਗੇ ਘਰੇ ਬੈਠੇ ਬੈਠੇ, ਕਿਵੇਂ ਪਤਾ ਲੱਗ ਗਿਆ ਉਸ ਨੂੰ। ਧੰਨਵਾਦ।